ਹਾਂਜੀ ਦੋਸਤੋ, ਕੀ ਤੁਹਾਨੂੰ ਬਾਰ-ਬਾਰ ਪਿਸ਼ਾਬ ਆ ਰਿਹਾ? ਕੀ ਬਾਰ-ਬਾਰ weight loss ਹੋ ਰਿਹਾ ਜਾਂ weight gain ਹੋ ਰਿਹਾ, ਜਾਂ ਥਕਾਵਟ ਤੇ ਕਮਜ਼ੋਰੀ ਹੈ? ਜੇ ਇਸ ਤਰ੍ਹਾਂ ਦੇ ਲੱਛਣ ਬਾਡੀ 'ਚ ਦਿਖਾਈ ਦੇ ਰਹੇ ਨੇ ਤਾਂ ਆਓ ਆਪਾਂ ਇਸ ਨੂੰ ਡਿਸਕਸ ਕਰਦੇ ਹਾਂ ਕਿ ਇਹ ਕਿਸ ਵੱਲ ਟ੍ਰਿਗਰ ਕਰ ਰਹੇ ਨੇ। ਹਾਂਜੀ ਦੋਸਤੋ, ਮੈਂ ਡਾਕਟਰ ਪਦਮ ਦੀਕਸ਼ਿਤ ਤੁਹਾਡਾ ਮੇਰੇ ਚੈਨਲ 'ਤੇ ਸਵਾਗਤ ਕਰਦਾ। ਜੋ ਮੈਂ ਆਲਰੇਡੀ ਬੋਲਿਆ ਇਹ ਕਿ weight loss ਹੋ ਰਿਹਾ ਜਾਂ weight gain ਹੋ ਰਿਹਾ, ਥਕਾਵਟ, ਕਮਜ਼ੋਰੀ, ਬਾਰ-ਬਾਰ ਪਿਸ਼ਾਬ ਆਉਣਾ, ਇਹ ਟ੍ਰਿਗਰ ਕਰਦੇ ਨੇ ਸ਼ੂਗਰ ਵੱਲ। ਸ਼ੂਗਰ ਸ਼ੂਗਰ ਇੱਕ ਇਹੋ ਜਿਹਾ ਰੋਗ ਹੈ ਜਿਸ ਦੇ ਵਿੱਚ ਬੋਡੀ ਇਨਸੁਲਿਨ ਪ੍ਰੋਪਰ ਨਹੀਂ ਬਣਾ ਪਾਉਂਦੀ। ਗਲੂਕੋਜ਼ ਤੋਂ ਇਨਸੁਲਿਨ ਜਦੋਂ ਨਾ ਬਣੇ, ਸ਼ੂਗਰ ਕੰਟਰੋਲ ਨਾ ਹੋਣਾ, ਤਾਂ ਇਹ ਸ਼ੂਗਰ ਦਾ ਅੱਜ ਕੱਲ੍ਹ ਦਾ ਆਪਣੇ ਨਾਰਮਲ ਲੈਂਗੁਏਜ 'ਚ ਇਹਨੂੰ ਸ਼ੂਗਰ ਕਹਿ ਦਿੰਦੇ ਨੇ, ਲੋਕਾਂ ਦੇ ਆਮ ਭਾਸ਼ਾ 'ਚ ਸ਼ੂਗਰ ਕਹਿ ਦਿੰਦੇ। ਤਾਂ ਇਸ ਦੇ ਵਿੱਚ ਕੀ ਹੈ ਕਿ ਇਸ ਦੋ ਤਰ੍ਹਾਂ ਦੀ ਹੁੰਦੀ ਹੈ, ਟਾਈਪ ਵਨ ਤੇ ਟਾਈਪ ਟੂ। ਤੀਸਰੀ ਹੁੰਦੀ ਹੈ, ਥਰਡ ਵੀ ਹੁੰਦੀ ਹੈ, ਉਹ ਹੁੰਦੀ ਹੈ ਜੇ ਪ੍ਰੈਗਨੈਂਸੀ 'ਚ ਕਈ ਵਾਰੀ ਕਿਸੇ ਲੇਡੀਜ਼ ਨੂੰ ਹੋ ਜਾਂਦੀ ਹੈ। ਹਾਂਜੀ ਦੋਸਤੋ, ਕਾਰਨ ਕੀ ਨੇ? Lack of physical exercise, exercise ਨਹੀਂ ਕਰਦੇ, ਮੋਟਾਪਾ ਹੋ ਜਾਂਦਾ, ਓਬੈਸਿਟੀ, weight ਬਹੁਤ ਜ਼ਿਆਦਾ ਪੁੱਟ ਔਨ ਹੋ ਜਾਂਦਾ, ਤਾਂ ਮਿੱਠਾ ਬਹੁਤ ਜ਼ਿਆਦਾ ਖਾ ਰਹੇ ਨੇ। ਇਸ ਦੇ ਵਿੱਚ ਕੋਸ਼ਿਸ਼ ਕਰੇ ਵੀ ਜੇ ਸ਼ੂਗਰ ਹੋ ਗਈ ਤਾਂ ਚਾਵਲ ਤੇ ਆਲੂ ਬਹੁਤ ਘੱਟ ਖਾਧੇ ਜਾਣ। ਦੂਸਰਾ ਇਹ ਹੈ ਕਿ ਅਗਰ ਸ਼ੂਗਰ ਹੋ ਗਈ ਤਾਂ ਮੰਨ ਕੇ ਚਲੋ ਜੋ ਇਨਸੁਲਿਨ ਸਪਾਈਕ ਹੋ ਜਾਂਦੀ ਹੈ ਇੱਕਦਮ, ਗਾਜਰ ਆਪਾਂ ਨੂੰ ਨਹੀਂ ਖਾਣੀ ਚਾਹੀਦੀ, ਗਾਜਰ ਇੱਕਦਮ ਇਨਸੁਲਿਨ ਸਪਾਈਕ ਕਰ ਦਿੰਦੀ ਹੈ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਇਸ ਦੇ ਵਿੱਚ ਫਿਜ਼ੀਕਲ ਐਕਸਰਸਾਈਜ਼ ਕੀਤੀ ਜਾਵੇ। ਇਹ ਇਹਨਾਂ ਦੇ ਕਾਰਨ ਨੇ। ਹੈਰੀਡਿਟਰੀ ਹੋ ਜਾਂਦਾ। ਹੈਰੀਡਿਟਰੀ ਮਤਲਬ ਪੀੜ੍ਹੀ ਦਰ ਪੀੜ੍ਹੀ ਕੁਛ ਬਿਮਾਰੀਆਂ ਚੱਲਦੀਆਂ ਨੇ, ਮਤਲਬ ਇੱਕ ਫੈਮਿਲੀ 'ਚ ਕਿਸੇ ਦੇ ਪੇਰੈਂਟ ਨੂੰ ਹੈ, ਫਾਦਰ ਨੂੰ ਹੈ, ਤਾਂ ਬੱਚੇ ਨੂੰ ਹੋਣ ਦੇ ਚਾਂਸਸ ਜ਼ਿਆਦਾ ਰਹਿੰਦੇ ਨੇ। ਤਾਂ ਇਹ ਅਨੁਵਾਂਸ਼ਿਕ ਚੱਲਦੀਆਂ ਨੇ, ਹੈਰੀਡਿਟਰੀ। ਇਸ ਨੂੰ ਕੰਟਰੋਲ ਕਰਨਾ ਮਤਲਬ ਮੁਸ਼ਕਿਲ ਹੁੰਦਾ, ਹਾਂ ਕੰਟਰੋਲ ਹੋ ਜਾਂਦਾ ਕਿ ਇਮਿਊਨਿਟੀ ਜੇ ਵੱਧ ਹੋਵੇ ਤਾਂ। ਇਸ ਦੇ ਲਈ ਪ੍ਰੀਵੈਂਸ਼ਨ ਕੀ ਹੈ? ਸ਼ੂਗਰ ਅਵੋਇਡ ਕੀਤੀ ਜਾਵੇ, ਸ਼ੂਗਰ ਐਨਰਿਚ ਫੂਡ ਘੱਟ ਖਾਧੇ ਜਾਣ, ਐਕਸਰਸਾਈਜ਼ ਕੀਤੀ ਜਾਵੇ। ਤੇ ਬਾਕੀ ਮੈਡੀਸਨ ਵੱਲ ਪਰਪਸ ਲਈ ਜਾਵਾਂਗੇ ਤਾਂ ਮੈਡੀਸਨ ਦੇ ਵਿੱਚ ਮਧੂਮੇਹ ਨਾਸ਼ਨੀ ਵਟੀ ਆਉਂਦੀ ਹੈ, ਦੋ ਦੋ ਗੋਲੀਆਂ ਸਵੇਰੇ ਸ਼ਾਮ। ਤੇ ਦੂਸਰਾ ਆਉਂਦਾ ਹਰਬਲ ਕੈਨੇਡਾ ਵਾਲਿਆਂ ਦਾ ਜਾਮਣ ਸਵਰਸ ਆਉਂਦਾ, ਉਹਦੇ ਤਿੰਨ ਤਿੰਨ ਚਮਚ ਸਵੇਰੇ ਸ਼ਾਮ ਰੋਟੀ ਤੋਂ ਬਾਅਦ, ਪਹਿਲਾਂ ਵੀ ਲੈ ਸਕਦੇ, ਬਾਅਦ 'ਚ ਵੀ ਲੈ ਸਕਦੇ। ਆਸ਼ਾ ਕਰਦਾ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਤੇ ਜਿਨ੍ਹਾਂ ਨੂੰ ਤੁਹਾਨੂੰ ਲੱਗ ਰਿਹਾ ਕਿ ਸ਼ੂਗਰ ਦਾ ਹੈ ਮਰੀਜ਼ ਜਾਂ ਸ਼ੂਗਰ ਦਾ ਤੁਹਾਨੂੰ ਲੱਗ ਰਿਹਾ ਕਿ ਸ਼ੂਗਰ ਜ਼ਿਆਦਾ, ਉਹਨਾਂ ਨੂੰ ਜ਼ਰੂਰ ਵੀਡੀਓ ਸੈਂਡ ਕਰੋ। ਤੇ thanks for watching my video. ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thanks for watching.